ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ। ਅੱਜ ਆਪਾਂ ਗੱਲਬਾਤ ਕਰਾਂਗੇ ਡੇਰਿਆਂ ਦਾ ਜਿਹੜਾ ਰਾਜਨੀਤੀ ਨਾਲ ਕੀ ਸੰਬੰਧ ਹੈਗਾ। ਜਿਹੜੇ ਡੇਰੇ ਹੈ ਉਹ ਪੰਜਾਬ ਦੇ ਵਿੱਚ, ਜੇ ਪੰਜਾਬ ਦੇ ਸੰਦਰਭ ਵਿੱਚ ਗੱਲ ਕਰਨੀ ਹੋਵੇ ਤਾਂ ਕਿਵੇਂ ਇਹ ਸਿੱਖੀ ਨੂੰ ਖੋਰਾ ਲਾ ਰਹੇ ਹੈ। ਜਦੋਂ ਆਪਾਂ ਗੱਲ ਬਾਹਲੀ ਪੁਰਾਣੀ, ਜ਼ਿਆਦਾ ਪੁਰਾਣੀ ਨਾ ਕਰੀਏ, ਉੱਨੀ ਸੌ ਸੱਤਰ ਦਾ ਜਿਹੜਾ ਦਹਾਕਾ ਹੈਗਾ ਉੱਨੀ ਸੌ ਸੱਤਰ ਵਾਲਾ, ਉਹ ਸਮਾਂ ਹੈਗਾ, ਉਦੋਂ ਉੱਨੀ ਸੌ ਅਠੱਤਰ ਦੇ ਵਿੱਚ ਜੋ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਸਾਹਿਬ ਵਿਖੇ ਇੱਕ ਖੂਨੀ ਸਾਕਾ ਹੁੰਦਾ ਹੈ, ਕਿਵੇਂ ਨਿਰੰਕਾਰੀ ਇੱਕ ਸਮਾਗਮ ਦੇ ਵਿੱਚ ਹਥਿਆਰ ਲੈ ਕੇ ਬੇਕਸੂਰ ਸਿੱਖਾਂ ਨੂੰ ਸ਼ਹੀਦ ਕਰ ਦਿੰਦੇ ਆ। ਤੇਰਾਂ ਸਿੱਖ ਸ਼ਹੀਦ ਹੋਏ ਸੀ। ਤਾਂ ਉਹ ਨਿਰੰਕਾਰੀ ਜਿਹੜਾ ਚੀਫ ਸੀ ਗੁਰਬਚਨ ਸਿਉਂ, ਉਸ ਨੂੰ ਮੌਜੂਦਾ ਗੌਰਮੈਂਟ ਜੋ ਅਕਾਲੀ ਦਲ ਦੀ ਸਰਕਾਰ ਸੀ, ਜਿਹਨੂੰ ਪੰਥਕ ਸਰਕਾਰ ਕਿਹਾ ਜਾਂਦਾ ਸੀ, ਉਹ ਉਹਦੀ ਪ੍ਰੋਟੈਕਸ਼ਨ ਕਰਦੀ ਹੈ। ਉਹਨੂੰ ਇੱਥੋਂ ਅੰਮ੍ਰਿਤਸਰ ਤੋਂ ਦਿੱਲੀ ਲਿਆਇਆ ਜਾਂਦਾ ਹੈ। ਬਾਅਦ ਦੇ ਵਿੱਚ ਜਿਹੜਾ ਹੈਗਾ ਉਹਦਾ ਕੇਸ ਵੀ ਹਰਿਆਣੇ ਦੇ ਵਿੱਚ ਟਰਾਂਸਫਰ ਕੀਤਾ ਜਾਂਦਾ ਹੈ। ਇਹਦਾ ਭਾਵ ਕੀ ਹੈ ਵੀ ਜਿਹੜੀ ਸਰਕਾਰ ਸੀ ਉਹ ਨਿਰੰਕਾਰੀ ਡੇਰੇ ਦੇ ਪੱਖ ਵਿੱਚ ਖੜ੍ਹ ਗਈ, ਨਾ ਕਿ ਸਿੱਖ ਸਮਾਜ ਦੇ ਜਿਹੜੀ ਪੱਖ। ਇਸ ਦੇ ਨਾਲ ਹੀ ਲਗਾਤਾਰ ਡੇਰਾਵਾਦ ਜਿਵੇਂ ਵੱਧਦਾ ਹੈਗਾ। ਜੇ ਉੱਧਰ ਤੁਸੀਂ ਰਾਮ ਰਹੀਮ ਦੀ ਗੱਲ ਕਰਦੇ ਹੋ, ਜਿਹਦੇ ਤੇ ਬਹੁਤ ਗੰਭੀਰ ਆਰੋਪ ਹੈਗੇ ਆ, ਦੋਸ਼ ਤੈਅ ਹੋ ਗਏ, ਜਿਹਤੇ ਬਲਾਤਕਾਰ ਦਾ, ਕਤਲਾਂ ਦੇ, ਕਬਜ਼ਿਆਂ ਦੇ ਅਨੇਕਾਂ ਕੇਸ ਉੱਤੇ ਹੈਗੇ ਆ, ਉਹ ਜੇਲ੍ਹ ਦੇ ਵਿੱਚ ਬੰਦ ਹੈ। ਤਾਂ ਉਸ ਬੰਦੇ ਨਾਲ ਕਿਵੇਂ ਸਿਆਸੀ, ਚਾਹੇ ਉਹ ਅਕਾਲੀ ਦਲ ਵਾਲੇ ਹੋਣ, ਕਾਂਗਰਸ ਵਾਲੇ ਹੋਣ, ਬੀਜੇਪੀ ਹੋਵੇ, ਉਹਨਾਂ ਨੇ ਕਿਵੇਂ ਯਾਰੀਆਂ ਨਿਭਾਈਆਂ। ਹੁਣ ਮੌਜੂਦਾ ਸਮੇਂ ਵੀ ਜਦੋਂ ਅਸੀਂ ਰਾਮ ਰਹੀਮ, ਗੁਰਮੀਤ ਰਾਮ ਰਹੀਮ ਦੀ ਗੱਲ ਕਰਦੇ ਹਾਂ, ਤਾਂ ਹਰਿਆਣੇ ਦੀ ਜੇਲ੍ਹ ਚੋਂ ਉਸ ਨੂੰ ਕਿੰਨੇ ਵਾਰੀ ਪੈਰੋਲ ਦਿੱਤੀ ਗਈ ਹੈ, ਜਦੋਂ ਕਿ ਆਮ ਜਿਹੜਾ ਕੈਦੀ ਹੈ ਜਿਹਤੇ ਬਹੁਤ ਜ਼ਿਆਦਾ ਸਖਤ ਦੋਸ਼ ਨਹੀਂ ਹੈਗੇ ਜਾਂ ਸਖਤ ਕੇਸ ਨਹੀਂ ਹੈਗੇ ਜਾਂ ਧਾਰਾਵਾਂ ਨਹੀਂ ਲੱਗੀਆਂ, ਉਹਨੂੰ ਉਨੀ ਪੈਰੋਲ ਨਹੀਂ ਦਿੱਤੀ ਜਾਂਦੀ। ਜਦੋਂ ਕਿ ਗੁਰਮੀਤ ਰਾਮ ਰਹੀਮ ਦੇ ਉੱਤੇ ਬਹੁਤ ਜ਼ਿਆਦਾ ਗੰਭੀਰ ਇਲਜ਼ਾਮ ਨੇ, ਉਹਦੇ ਤੇ ਮੁਕੱਦਮੇ ਬਣੇ ਨੇ, ਤਾਂ ਉਸ ਨੂੰ ਵਾਰ-ਵਾਰ ਪੈਰੋਲ ਦਿੱਤੀ ਜਾਂਦੀ ਹੈ। ਇਹਦਾ ਕੀ ਭਾਵ ਹੈਗਾ ਵੀ ਹਰਿਆਣੇ ਦੀ ਸਰਕਾਰ ਅਲਾਉ ਕਰ ਰਹੀ ਹੈ ਤਾਂ ਬੀਜੇਪੀ ਸਰਕਾਰ ਸਿਆਸੀ ਲਾਹਾ ਲੈਣਾ ਚਾਹੁੰਦੀ ਹੈ। ਜਿਵੇਂ ਆਪਾਂ ਗੱਲ ਕਰੀ ਪਹਿਲਾਂ ਵੀ ਅਕਾਲੀ ਜਿਹੜੇ ਸੀ ਉਹਨਾਂ ਨੂੰ ਇਹ ਸੀ ਵੀ ਸਿੱਖਾਂ ਦੀਆਂ ਵੋਟਾਂ ਮਿਲ ਜਾਣਗੀਆਂ, ਪਰ ਜਿਹੜੀਆਂ ਡੇਰੇ ਨਾਲ ਜੁੜੀਆਂ ਹੈਗੀਆਂ, ਨਿਰੰਕਾਰੀ ਵੋਟਾਂ ਹੈਗੀਆਂ, ਉਹ ਵੀ ਸਾਨੂੰ ਮਿਲਣ। ਤੇ ਹੁਣ ਲਗਾਤਾਰ ਹੋਰ ਕਿੰਨਾ ਡੇਰਾਵਾਦ ਹੈਗਾ, ਚਾਹੇ ਉਹ ਆਸ਼ੂਤੋਸ਼ ਦਾ ਹੋਵੇ, ਕਿਵੇਂ ਉਹਨੂੰ ਇੱਕ ਜਿਹੜਾ ਹੈਗਾ ਫਰਿੱਜ ਦੇ ਵਿੱਚ ਲਾ ਕੇ ਕਿਵੇਂ ਉਹਨੂੰ ਸੁਰੱਖਿਆ ਦਿੱਤੀ ਗਈ ਸਮੇਂ-ਸਮੇਂ ਦੀਆਂ ਸਰਕਾਰਾਂ ਨੇ। ਤਾਂ ਹੁਣ ਜਿਹੜਾ ਡੇਰਾ ਬਿਆਸ ਹੈਗਾ ਉਹਦਾ ਮੁਖੀ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਮਿਲਦਾ ਹੈਗਾ ਜੇਲ੍ਹ 'ਚ, ਜੇਲ੍ਹ ਤੋਂ ਬਾਅਦ ਜੋ ਪ੍ਰੈਸ ਕਾਨਫਰੰਸ ਦੇ ਵਿੱਚ ਪੱਤਰਕਾਰ ਸਵਾਲ ਪੁੱਛਦੇ ਆ, ਤਾਂ ਉਹਦਾ ਸਿੱਧੇ ਰੂਪ 'ਚ ਉਹਨੂੰ ਬਰੀ ਕਰਨਾ ਜਾਂ ਉਹਦਾ ਹੱਕ 'ਚ ਖੜਨਾ, ਚਾਹੇ ਰਿਸ਼ਤੇਦਾਰੀ ਆ, ਪਰ ਇੱਕ ਡੇਰਾ ਚੀਫ ਹੋਣ ਦੇ ਨਾਤੇ ਕਿਵੇਂ ਉਹ ਇੱਕ ਸਿਆਸੀ ਬੰਦੇ ਦੇ ਹੱਕ ਵਿੱਚ ਖੜਾ ਹੈ। ਇਸ ਤੋਂ ਭਾਵ ਇਹੀ ਹੈ ਵੀ ਕਿਵੇਂ ਇਹ ਜਿਹੜੀ ਰਾਜਨੀਤੀ ਹੈਗੀ ਹੈ, ਇਹ ਡੇਰੇਦਾਰਾਂ ਰਾਹੀਂ ਕਿਵੇਂ ਪੰਜਾਬ ਦੀ ਪੋਲਿਟਿਕਸ ਬਦਲੀ ਜਾ ਰਹੀ ਹੈ। ਤਾਂ ਇਹਦੀ ਜਿਹੜੀ ਸ਼ਹਿ ਹੈਗੀ ਹੈ ਡੇਰਾਵਾਦ ਨੂੰ, ਪੂਰੇ ਡੇਰਾਵਾਦ, ਚਾਹੇ ਉਹ ਗੁਰਮੀਤ ਰਾਮ ਰਹੀਮ ਹੋਵੇ, ਆਸ਼ੂਤੋਸ਼ ਹੋਵੇ, ਨਿਰੰਕਾਰੀ ਹੋਣ ਜਾਂ ਡੇਰਾ ਬਿਆਸ ਹੋਵੇ, ਉਹ ਉਹਨਾਂ ਨੂੰ ਕੇਂਦਰ ਦੀ ਸ਼ਹਿ ਹੁੰਦੀ ਹੈ। ਇੱਕ ਤਾਂ ਜਿਹੜਾ ਹੈਗਾ ਰਾਜਨੀਤੀ ਇਹਦੇ ਰਾਹੀਂ ਚੱਲਦੀ ਹੈ, ਕਿਉਂਕਿ ਇੱਕ ਡੇਰਾ ਚੀਫ ਨੂੰ ਫੜ ਲਓ ਤਾਂ ਉਹਦੇ ਸਮਰਥਕਾਂ ਨੂੰ ਲੱਗਦਾ, ਫੜਨ ਦਾ ਭਾਵ ਉਹਦੇ ਕੋਲ ਪਹੁੰਚ ਕਰ ਲਓ, ਡੇਰਾ ਸਮਰਥਕਾਂ ਨੂੰ ਲੱਗਦਾ ਵੀ ਸਾਡੇ ਜਿਹੜੇ ਹੈਗੇ ਆ ਵੱਡੇ ਵੱਡੇ ਨੇਤਾਵਾਂ ਨਾਲ ਸਾਡੇ ਬਾਬੇ ਦੇ ਸੰਬੰਧ ਹੈ। ਜਿਵੇਂ ਹੁਣ ਮੋਦੀ ਹੁਣੀ ਡੇਰਾ ਬੱਲਾਂ ਆ ਕੇ ਗਏ ਆ, ਉਹਨਾਂ ਨੇ ਮੋਦੀ ਸਾਹਿਬ ਤੋਂ ਆਸ ਸੀ ਪੰਜਾਬ ਨੂੰ ਕੁਝ ਮਿਲੂਗਾ, ਪਰ ਮਿਲਣਾ ਪੰਜਾਬ ਨੂੰ ਨਾ ਡੇਰਾ ਸਮਰਥਕਾਂ ਨੂੰ ਕੁਝ ਮਿਲਣਾ ਹੁੰਦਾ। ਉਹ ਤਾਂ ਆ ਗਏ ਤੇ ਇੱਕ ਹਿਸਾਬ ਦਾ ਜਿਹੜੀ ਵੋਟ ਜਿਹੜੀ ਬਦਲਣ ਦੀ ਨੀਤੀ ਹੈਗੀ ਆ, ਵੋਟ ਸਾਡੇ ਪੱਖ 'ਚ ਭੁਗਤੇ। ਇਸ ਕਰਕੇ ਇਹ ਡੇਰਾਵਾਦ ਦਾ ਜਿਹੜਾ ਜਾਲ ਸਮੇਂ-ਸਮੇਂ ਤੇ ਮੌਕੇ ਦੀਆਂ ਜਿਹੜੀਆਂ ਕੇਂਦਰ ਦੀਆਂ ਸਰਕਾਰਾਂ ਹੈਗੀਆਂ, ਉਹ ਬਿਲਕੁਲ ਸਪੋਰਟ ਕਰਦੀਆਂ, ਉਹਨਾਂ ਦੇ ਬਦਲਣ ਫੁੱਲਣ ਦੇ ਵਿੱਚ ਪੂਰੀ ਸਹਾਇਤਾ ਕਰਦੀਆਂ। ਜੇ ਹੁਣ ਆਪਾਂ ਜਿਹੜਾ ਸਿੱਖੀ ਦੇ ਸੰਦਰਭ ਵਿੱਚ ਦੇਖੀਏ ਵੀ ਡੇਰਾਵਾਦ ਕਿਵੇਂ ਖੋਰਾ ਲਾ ਰਿਹਾ, ਚਾਹੇ ਉਹ ਨਿਰੰਕਾਰੀ ਹੋਵੇ, ਚਾਹੇ ਉਹ ਝੂਠੇ ਸੌਦੇ ਵਾਲੇ ਹੋਣ, ਚਾਹੇ ਉਹ ਡੇਰਾ ਬਿਆਸ ਹੋਵੇ ਜਾਂ ਆਸ਼ੂਤੋਸ਼ ਹੋਵੇ, ਉਹ ਆਪਣੇ ਆਪਣੇ ਮੁਤਾਬਕ ਕੁਝ ਚੀਜ਼ਾਂ ਲੈ ਕੇ ਕਿਵੇਂ ਸਿੱਖ ਸਮਾਜ ਦੇ ਵਿੱਚ ਉਹ ਪੈਰ ਪਸਾਰ ਰਹੇ ਨੇ। ਤਾਂ ਉਹਦੇ ਵਿੱਚ ਕੀ ਹੈ ਵੀ ਉਹ ਸਿੱਖ ਸਮਾਜ ਵਿੱਚ ਵੰਡੀਆਂ ਪਾ ਕੇ ਇੱਕ ਜਿਹੜਾ ਹੈਗਾ ਕਮਜ਼ੋਰ ਕਰ ਰਹੇ ਹੈ ਇੱਕ ਧਰਮ ਨੂੰ। ਇਸ ਕਰਕੇ ਇਹਦੇ ਵਿੱਚ ਸਾਰੀਆਂ ਸਰਕਾਰਾਂ ਜਿਹੜੀਆਂ ਮੌਜੂਦਾ ਸਰਕਾਰਾਂ, ਰਾਜ ਸਰਕਾਰਾਂ ਹੁੰਦੀਆਂ ਜਾਂ ਕੇਂਦਰ ਦੀ ਕੋਈ ਸੱਤਾ 'ਚ ਪਾਰਟੀ ਹੋਵੇ, ਉਹ ਪੂਰੀ ਡੇਰਾਵਾਦ ਨੂੰ ਸ਼ਹਿ ਦਿੰਦੀ ਹੈ। ਤਾਂ ਹੁਣ ਦੇਖੋ ਤੁਸੀਂ, ਜੇ ਆਪਾਂ ਜ਼ਿਆਦਾ ਪੁਰਾਣਾ ਨਾ ਦੇਖੀਏ ਵੀ ਮਜੀਠੀਆ ਸਾਹਿਬ ਕਿਵੇਂ ਜੇਲ੍ਹ ਤੋਂ ਬਾਹਰ ਆ ਕੇ ਜਿਹੜਾ ਗੁਰਿੰਦਰ ਸਿੰਘ ਢਿੱਲੋਂ, ਮਤਲਬ ਗੋਤ ਵੀ ਲਾਇਆ ਡੇਰਾ ਚੀਫ ਨੇ, ਡੇਰਾ ਬਿਆਸ ਨੇ ਮਗਰ ਗੋਤ ਲਾਇਆ, ਤੇ ਗੱਲ ਹੀ ਮਾਨਵਤਾ ਦੀ ਕਰਦੇ ਆ, ਬਰਾਬਰਤਾ ਦੀ ਕਰਦੇ ਆ, ਊਚ ਨੀਚ ਤੋਂ ਜਿਹੜਾ ਹੈ ਘਟਾਉਣ ਦੀ ਗੱਲ ਕਰਦੇ ਆ, ਪਰ ਬਾਬਾ ਜੀ ਨੇ ਜਿਹੜਾ ਗੋਤ ਲਾਇਆ ਹੋਇਆ, ਚਲੋ ਇਹ ਇੱਕ ਵੱਖਰਾ ਮੈਟਰ ਆ। ਪਰ ਇਹ ਹੈ ਵੀ ਜਿਵੇਂ ਹੁਣ ਬਿਕਰਮ ਮਜੀਠੀਆ ਨੇ ਬਾਹਰ ਆ ਕੇ ਜੇਲ੍ਹ ਤੋਂ ਜਿਵੇਂ ਡੇਰਾ ਬਿਆਸ ਮੁਖੀ ਦੇ ਗੁਣਗਾਨ ਉਹਨਾਂ ਦਾ ਕੀਤਾ, ਸਿਫਤਾਂ ਦੇ ਪੁਲ ਬੰਨੇ, ਤਾਂ ਉਹ ਤੁਸੀਂ ਦੇਖੋ ਵੀ ਕਿੱਥੇ ਅਕਾਲੀ ਸਿਆਸਤ, ਜਿਹਦਾ ਕਹਿੰਦੇ ਵੀ ਮਾਝੇ ਦਾ ਜਰਨੈਲ ਹੈਗਾ ਬਿਕਰਮਜੀਤ ਸਿੰਘ ਮਜੀਠੀਆ, ਕਿੱਥੇ ਅਕਾਲੀ ਸਿਆਸਤ, ਕਿੱਥੇ ਡੇਰੇ ਵਾਲਿਆਂ ਦੀ ਸਿਆਸਤ। ਕੀ ਡੇਰਾ ਬਿਆਸ ਅਕਾਲ ਤਖਤ ਸਾਹਿਬ ਤੋਂ ਲਾਗੂ ਮਰਿਆਦਾ, ਸਿੱਖੀ ਸਿਧਾਂਤ, ਇਹ ਚੀਜ਼ਾਂ ਨੂੰ ਫੋਲੋ ਕਰਦਾ? ਕੀ ਉਹਦਾ ਮਿਸ਼ਨ ਜੋ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਹੈ, ਜੋ ਸਿੱਖਾਂ ਸਿੱਖ ਕੌਮ ਦਾ ਮਿਸ਼ਨ ਆ, ਉਹ ਮਿਸ਼ਨ ਹੈ। ਤਾਂ ਕਿਉਂਕਿ ਬਾਬਾ ਜਿਹੜਾ ਜੀ ਹੈਗੇ ਆ ਡੇਰਾ ਬਿਆਸ ਮੁਖੀ ਤੇ ਜਾਂ ਡੇਰਾ ਬਿਆਸ ਦੇ ਪ੍ਰਬੰਧਕਾਂ ਤੇ ਕਿੰਨੇ ਦੋਸ਼ ਲੱਗ ਚੁੱਕੇ ਆ ਵੀ ਜ਼ਮੀਨਾਂ ਜਿਹੜੀਆਂ ਬਿਆਸ ਦਰਿਆ ਦੇ ਨਾਲ ਨਾਲ ਸੀਗੀਆਂ, ਕਿਵੇਂ ਲੋਕਾਂ ਦੀਆਂ ਗੁੰਮਰਾਹ ਕਰਕੇ ਦੱਬੀਆਂ, ਉਹ ਚੱਲਦੇ ਆ, ਕਿਉਂਕਿ ਬਾਬਾ ਜੀ ਦੀ ਸਿਆਸੀ ਪਹੁੰਚ ਕਰਕੇ ਉਹ ਲੋਕਾਂ ਦੀ ਕੋਈ ਆਵਾਜ਼ ਨਹੀਂ ਸੁਣੀ ਜਾਂਦੀ। ਇਹਦਾ ਭਾਵ ਇਹੀ ਹੈ ਵੀ ਜਿਹੜਾ ਡੇਰਾਵਾਦ ਹੈਗਾ, ਉਹ ਕੇਂਦਰ ਸਰਕਾਰਾਂ ਇੱਕ ਤੀਰ ਨਾਲ ਦੋ ਨਿਸ਼ਾਨੇ ਕਰਦੀਆਂ। ਇੱਕ ਤਾਂ ਉਹ ਸਿੱਖ ਸਮਾਜ ਕਮਜ਼ੋਰ ਹੁੰਦਾ, ਦੂਸਰੀ ਗੱਲ ਉਹਨਾਂ ਦਾ ਵੋਟ ਬੈਂਕ ਅੱਡੋ ਅੱਡ ਬਣਿਆ ਰਹਿੰਦਾ, ਉਹ ਅੱਡ ਅੱਡ ਬਾਬਿਆਂ ਨੂੰ ਸਪੋਰਟ ਕਰਦੀਆਂ, ਹਰ ਪੱਖੋਂ ਆਰਥਿਕ, ਸਮਾਜਿਕ, ਹਰ ਪੱਖੋਂ ਸਪੋਰਟ ਕਰਦੀਆਂ, ਤਾਂ ਉਹਦੇ ਕਰਕੇ ਕੀ ਹੈ, ਵੋਟ ਬਣੀ ਰਹਿੰਦੀ ਹੈ। ਇਸ ਕਰਕੇ ਇਹ ਸਮਝਣ ਵਾਲੀਆਂ ਚੀਜ਼ਾਂ ਹੈਗੀਆਂ ਵੀ ਕਿਸੇ ਦੇ ਆਪਾਂ ਪੱਖ 'ਚ ਇਹ ਗੱਲਾਂ ਕਰੀਏ ਵੀ ਕੋਈ ਵੀ ਸਿਆਸੀ ਪਾਰਟੀ ਹੈਗੀ, ਚਾਹੇ ਪੰਜਾਬ ਦੀ ਕੋਈ ਵੀ ਸਿਆਸੀ ਪਾਰਟੀ ਹੈ, ਉਹ ਕਿਸੇ ਧਰਮ ਜਾਂ ਕੋਈ ਸਿਧਾਂਤ ਨੂੰ ਫੋਲੋ ਨਹੀਂ ਕਰਦੀ। ਉਹਦਾ ਮਕਸਦ ਸੱਤਾ ਹਾਸਲ ਕਰਨਾ ਹੈਗਾ। ਚਾਹੇ ਕਿਸੇ ਦੇ ਮਰਜ਼ੀ ਪੈਰੀਂ ਹੱਥ ਲਵਾਈ ਜਾਓ, ਕਿਸੇ ਡੇਰੇਦਾਰ ਦੇ ਲੰਮੇ ਪਈ ਜਾਓ, ਉਹਨਾਂ ਨੂੰ ਇਸ ਗੱਲ ਦਾ ਕੋਈ ਫਰਕ ਨਹੀਂ। ਤੁਸੀਂ ਦੇਖਿਆ ਵੀ ਸਮੇਂ-ਸਮੇਂ ਤੇ ਚਾਹੇ ਡੇਰਾ ਬਿਆਸ ਹੋਵੇ, ਉਹਨੂੰ ਸਮੇਂ-ਸਮੇਂ ਤੇ ਕਿਵੇਂ ਸਾਰੇ ਰਾਜਨੀਤਿਕ ਲੀਡਰ ਆਪਣੇ ਮਿਲਦੇ ਰਹੇ, ਚਾਹੇ ਸਿਮਰਨਜੀਤ ਮਾਨ ਹੋਵੇ, ਚਾਹੇ ਕੋਈ ਵੀ ਹੋਵੇ, ਕਿੰਨੀਆਂ ਸਿਆਸੀ ਪਾਰਟੀਆਂ, ਅਕਾਲੀ ਦਲ ਵਾਲੇ ਹੋਣ, ਕਾਂਗਰਸ, ਉਹ ਸਾਰੇ ਮਿਲਦੇ ਆ, ਚਾਹੇ ਆਮ ਆਦਮੀ ਪਾਰਟੀ ਵਾਲੇ। ਉਹੀ ਰਾਮ ਰਹੀਮ ਦਾ ਹਾਲ ਸੀਗਾ ਵੀ ਰਾਮ ਰਹੀਮ ਦੇ ਕੋਲ ਵੀ ਸਾਰੇ ਜਾਂਦੇ ਸੀਗੇ। ਇਸ ਕਰਕੇ ਇਹ ਬੜੀ ਡੂੰਘੀ ਸਾਜ਼ਿਸ਼ ਦੇ ਨਾਲ ਲੋਕਾਂ ਨੂੰ ਗੁੰਮਰਾਹ ਕਰਕੇ ਇੱਕ ਤਾਂ ਪਾੜਾ ਪਾਓ ਸਮਾਜ 'ਚ ਡੇਰੇਦਾਰਾਂ ਨਹੀਂ, ਤੇ ਦੂਸਰਾ ਵੋਟ ਬੈਂਕ ਨੂੰ ਪੱਕੀ ਕਰੋ। ਤੇ ਜਿਹੜੇ ਭਗਤ ਹੁੰਦੇ ਆ ਵਿਚਾਰੇ ਅੰਧ ਭਗਤ ਇਹਨਾਂ ਡੇਰੇਦਾਰਾਂ ਦੇ, ਉਹਨਾਂ ਨੂੰ ਲੱਗਦਾ ਵੀ ਸਾਡੇ ਬਾਬਾ ਜੀ ਦੀ ਬਹੁਤ ਪਹੁੰਚ ਹੈਗੀ ਹੈ, ਤੇ ਉਹ ਬਾਬਾ ਜੀ ਜਿਹੜੇ ਹੁੰਦੇ ਆ ਨਕਲੀ ਬਾਬਾ ਜੀ ਪਖੰਡੀ, ਉਹ ਸਾਰੀਆਂ ਜਿਹੜੇ ਆਪਦੇ ਜੁੜੇ ਹੁੰਦੇ ਆ ਸਮਰਥਕਾਂ ਨੂੰ ਵੇਚ ਜਾਂਦੇ ਆ, ਸਿਆਸੀ ਪਾਰਟੀਆਂ ਦੇ ਝੋਲੀ 'ਚ ਪੈ ਜਾਂਦੇ ਆ। ਸੋ ਸਾਰਿਆਂ ਦਾ ਧੰਨਵਾਦ, ਬਹੁਤ ਸ਼ੁਕਰੀਆ।